ਸਾਰੇ ਸੁੱਤੇ ਪਏ ਨੇ, ਇੱਧਰ ਕੌਣ ਆਇਆ ਇੱਥੇ?
ਮੰਮੀ, ਕੀ ਹੋਇਆ ਵਾ?
ਅਹੇ, ਮੇਰੇ ਤੇ ਕੋਈ ਗਲਾ ਘੁੱਟਣ ਪੈ ਗਿਆ ਕੋਈ।
ਗਲਾ ਘੁੱਟਣ ਪੈ ਗਿਆ?
ਹੋਰ।
ਕਿੱਥੇ?
ਇੱਥੇ ਅੰਦਰ ਹੀ। ਮੈਂ ਤਾਂ ਮਸਾਂ ਹੀ ਉੱਠੀ ਆ ਤੇ ਉਹ ਮੇਰੇ ਲਾਗੋਂ ਦੌੜ ਗਿਆ ਕੋਈ, ਪਤਾ ਨਹੀਂ ਕੌਣ ਸੀ। ਦਲਜੀਤ, ਸਾਰੇ ਕਮਰੇ ਜਿਹੜੇ ਆ ਨਾ ਚੈੱਕ ਕਰ।
ਉਹ ਵੇਖ ਲੈਣਾ ਮਾਤਾ, ਕੋਈ ਵੀ ਨਹੀਂ ਹੈਗਾ ਇੱਥੇ।
ਵੇਖ ਲੈ, ਹੋਣਾ ਹੀ ਹੋਣਾ, ਕੋਈ ਨਾ ਕੋਈ ਹੋਣਾ ਹੀ ਇੱਥੇ।
ਕੌਣ ਵਾ ਇੱਥੇ?
ਭਾਜੀ, ਮੈਨੂੰ ਪੱਕਾ ਯਕੀਨ ਨਹੀਂ ਹੈਗਾ, ਮੇਰੇ ਕੋਲ ਸਬੂਤ ਵੀ ਹੈਗੇ, ਠੀਕ ਹੈ ਨਾ? ਆ ਕੇ ਵੇਖ ਲਓ ਤੁਸੀਂ ਭਾਵੇਂ।
ਉਹ ਭਾਜੀ, ਗੱਲ ਵਾ ਇਦਾਂ, ਜਿੰਨਾ ਚਿਰ ਕੁੜੀ ਨਹੀਂ ਨਾ ਮੂੰਹੋਂ ਦੱਸਦੀ ਵੀ ਮੈਂ ਆਹ ਕੰਮ ਕੀਤਾ ਵਾ, ਮੈਨੂੰ ਤੁਹਾਡੇ ਤੇ ਯਕੀਨ ਹੈ ਨਹੀਂ ਆ।
ਨਾਲੇ ਮੇਰੀ ਇੱਕ ਗੱਲ ਸੁਣੋ ਧਿਆਨ ਦੇ ਨਾਲ। ਹੁਣ
ਤੇਰੀਆਂ ਹੀ ਸੁਣ ਡਿਆ ਵਾਂ, ਤੂੰ ਸੁਣਾ ਦੇ ਜਿਹੜੀਆਂ ਸੁਣਾਉਣੀਆਂ ਵਾ।
ਕੁੜੀ ਨੇ ਤੇ ਆਹ ਕੰਮ ਕਰਤਾ ਵਾ ਨਾ, ਤੇ ਜੇ ਮੰਨ ਲਓ ਕੱਲ ਨੂੰ ਸਾਡਾ ਵੀ ਨਾਂ ਵਿੱਚ ਵੱਜੇ ਵੀ ਇਹਦੇ ਭਰਾ ਭਰਜਾਈ ਨੇ ਆਹ ਕੰਮ ਕਰਵਾਇਆ, ਚਾਹੇ ਕਿੱਦਾਂ ਵਾ, ਅਗਲੇ ਨੇ ਕਿਹੜਾ ਮੂੰਹ ਫੜ ਲੈਣਾ ਵਾ।